ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਈ ਟਾਈਮ ਹੈ, ਟਾਈਮ ਨਾ ਚਾਰ ਸਵਾ ਚਾਰ ਹੋ ਗਏ। ਆਪਾਂ ਬਣਾਉਣੇ ਆ ਸਬਜ਼ੀ। ਆਪਾਂ ਬਣਾਵਾਂਗੇ ਅੱਜ ਪੱਤ ਗੋਭੀ ਤੇ ਹਰੇ ਮਟਰ। ਤੇ ਕੱਲ੍ਹ ਆਪਾਂ ਪਿੰਡ ਗਏ ਸੀ, ਪੱਤ ਗੋਭੀ ਆਪਾਂ ਉੱਥੋਂ ਲਿਆਂਦੀ, ਹਰੇ ਮਟਰ ਆਪਣੇ ਖੇਤੋਂ ਆ ਗਏ। ਆਪਾਂ ਬਣਾਉਣੇ ਆ ਸਬਜ਼ੀ, ਫਿਰ ਉਸ ਤੋਂ ਬਾਅਦ ਕਰਦੇ ਆ ਕੰਮ ਧੰਦੇ ਆਪਾਂ ਦੂਸਰੇ ਕੰਮ। ਅੱਜ ਨਾ ਕੰਮ ਵਾਲੀ ਆਈ ਨਹੀਂ, ਅੱਜ ਤਾਂ ਸਾਰਾ ਦਿਨ ਕੰਮ ਉਲਝ ਗਿਆ। ਇੱਕ ਅੱਜ ਨਾ ਮੇਰਾ ਹੱਥ ਦੁਖੀ ਜਾਂਦਾ, ਇੱਥੋਂ ਦਰਦ ਹੋਈ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਇਸ ਤਰ੍ਹਾਂ ਐਂ ਜੇ ਝਣਕਿਆ ਨਹੀਂ ਜਾਂਦਾ ਹੱਥ, ਇੱਧਰਲੀ ਸਾਈਡ ਦਰਦ ਹੋਈ ਜਾਂਦਾ ਗਾ। ਤੇ ਬਾਹਲਾ ਔਖਾ ਕੰਮ ਕੀਤਾ ਅੱਜ। ਕੱਪੜੇ ਕੁੱਪੜੇ ਦੋ ਦਿਨਾਂ ਦੇ ਹੋ ਗਏ, ਕੱਲ੍ਹ ਕੱਪੜੇ ਨਹੀਂ ਸੀ ਧੋਤੇ ਜਾਣ ਕਰਕੇ, ਅੱਜ ਕੱਪੜੇ ਹੋ ਗਏ। ਫਿਰ ਗੋਹਾ ਚੱਕਿਆ, ਮੱਝਾਂ ਮੁੱਝਾਂ ਸਾਂਭੀਆਂ, ਇਸ ਕਰਕੇ ਕੰਮ ਨਾ ਉਲਝ ਗਿਆ। ਦੋ ਵੱਜ ਗਏ ਝਾੜੂ ਪੋਚਾ ਕਰਦੀ ਨੂੰ। ਇੱਕ ਆਪਣੇ ਲੱਗ ਰਿਹਾ ਜੀ ਪਿੰਡ ਵਿੱਚ, ਸ਼ਹਿਰ 'ਚ ਮੇਲਾ ਆਪਣੇ ਭਰਦਾ ਹੁੰਦਾ ਇਹ ਆਈ ਫਰਵ ਸਾਲ 'ਚ ਫਰਵਰੀ ਦੇ ਦਿਨਾਂ 'ਚ ਭਰਦਾ ਹੁੰਦਾ ਇੰਨੀ ਦਿਨੀ, ਤੇ ਸਾਲੋਂ ਸਾਲ ਚਾਰ ਦਿਨ ਰਹਿੰਦਾ ਹੁੰਦਾ ਜੀ ਇਹ ਮੇਲਾ ਆਪਣੇ। ਅੱਜ ਪਹਿਲਾ ਦਿਨ ਆ, ਚਾਰ ਦਿਨ ਲੱਗੂਗਾ। ਆਪਾਂ ਚੱਲਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਮੇਲਾ ਆਪਣਾ। ਨਾਲੇ ਆਪਾਂ ਅੱਜ ਤਾਂ ਆਪਾਂ ਜਾਂਦੇ ਨਹੀਂ, ਕੱਲ੍ਹ ਤੋਂ ਦੇਖਾਂਗੇ ਆਪਾਂ, ਦੋ ਦਿਨ ਗੇੜਾ ਮਾਰ ਕੇ ਆਵਾਂਗੇ, ਦੇਖ ਕੇ ਆਵਾਂਗੇ ਮੇਲਾ। ਤੇ ਹੁਣ ਆਪਾਂ ਸਬਜ਼ੀ ਕਰ ਲਈਏ ਤਿਆਰ। ਸਬਜ਼ੀ ਤਿਆਰ ਕਰਕੇ ਨਾ ਦਾਣਾ ਭਿਉਂ ਕੇ ਆਈਏ, ਜੇ ਮੈਂ ਦਾਣਾ ਵੀ ਨਹੀਂ ਭਿਉਂਤਾ ਮੱਝਾਂ ਦੀ ਲੇਟੀ, ਇੱਕ ਆਪਣੀ ਤਾਜ਼ੀ ਸੂਈ ਮੱਝ ਦੀ, ਇੱਕ ਆਪਣੀ ਦੂਜੀ ਭਲੂਣ ਝੋਟੀ ਦੀ, ਉਹਨਾਂ ਨੂੰ ਦਾਣਾ ਭਿਉਂ ਕੇ ਆਉਣਾ ਗਾ। ਅੱਜ ਹੱਥ ਦੁਖਦੇ ਕਰਕੇ ਨਾ ਬੱਕਲੀਆਂ ਵੀ ਨਹੀਂ ਧਰੀਆਂ ਗਈਆਂ ਮੇਥੋਂ, ਬਸ ਹਾਰੇ 'ਚ ਗੋਹੇ ਪਾਏ ਪਏ ਨੇ, ਹੁਣ ਧਰਦੀਆਂ ਸ਼ਾਮ ਜੀ ਨੂੰ। ਅੱਗੇ ਮੈਂ ਸਵੇਰੇ ਧਰ ਦਿੰਦੀ ਹੁੰਦੀ ਆ, ਦੋ ਟਾਈਮ ਪਾ ਦੇਣਾ। ਅੱਜ ਹੁਣ ਧਰ ਕੇ ਸਵੇਰੇ ਤੇ ਕੱਲ੍ਹ ਨੂੰ ਸ਼ਾਮ ਨੂੰ ਪਾ ਲਾਂਗੇ। ਅੱਜ ਸਵੇਰੇ ਨਹੀਂ ਧਰੀਆਂ ਗਈਆਂ ਜੀ ਮੇਥੋਂ, ਹੱਥ ਨਾ ਬਾਹਲਾ ਦਰਦ ਕਰੀ ਜਾਂਦਾ ਸੀ, ਕੰਮ ਹੀ ਬਾਹਲਾ ਔਖਾ ਕਰਿਆ ਗਾ। ਤੇ ਚਲੋ ਆਪਾਂ ਸਬਜ਼ੀ ਕੱਟ ਲਈਏ, ਫਿਰ ਆਪਾਂ ਕੱਪੜੇ ਕੁੱਪੜੇ ਲਾਈਏ ਤਾਰ ਤੋਂ। ਅੱਜ ਧੋ ਕੇ ਪਹਿਲਾਂ ਫਿਰ ਸਾਂਭਣੇ ਵੀ ਬੜੇ ਔਖੇ ਨੇ, ਕਦੇ ਕਿਤੇ ਟਿਕਾ, ਕਦੇ ਕਿਤੇ ਟਿਕਾ ਇਹਨਾਂ ਨੂੰ ਸਾਰਿਆਂ ਨੂੰ। ਚਲੋ ਆਪਾਂ ਸਬਜ਼ੀ ਚੀਰ ਲਈ, ਸਬਜ਼ੀ ਧਰ। ਹੁਣ ਆਪਣੇ ਹਾਰੇ 'ਚ ਦੇਖੋ ਲੈ ਗੋਹੇ ਪਾਏ ਪਏ ਨੇ, ਆਪੇ ਆਪਣੀ ਤੌੜੀ ਲੈ। ਆਪਾਂ ਬੱਕਲੀਆਂ ਨਹੀਂ ਧਰੀਆਂ, ਆਪਾਂ ਭਿਉਂ ਕੇ ਨੇ ਉਧਰ ਮੱਝਾਂ ਨੂੰ ਦਾਣਾ। ਬੈਠਾਗਾ ਮੋਤੀ ਰਾਮ, ਠੰਡ ਲੱਗਦੀ ਓਏ। ਉਹ ਖੜੀਆਂ ਨੇ ਆਪਣੀਆਂ ਮੱਝਾਂ। ਕੱਲ ਨਾ ਆਪਾਂ ਨੇ ਖੇਤੋਂ ਕੱਖ ਨਹੀਂ ਲਿਆਂਦੇ ਹੈਗੇ, ਚਾਰ ਹੀ ਪਾਇਆ ਸੀ। ਇੱਧਰ ਆਪਣੇ ਦੇਖੋ ਚਾਰ, ਤੇ ਇਹਨੇ ਨਾ ਕੱਖ ਨਹੀਂ ਖਾਧਾ, ਅੱਜ ਖਾਈ ਜਾਂਦੀ ਖੜੀ। ਹਾਂ ਮੱਝ ਆਹ ਨਾ ਵਾਲੀ ਝੋਟੀ ਆਪਣੀ ਸੂਣ ਵਾਲੀ ਹੈ। ਤੇ ਆ ਮੱਝਾਂ ਨੇ ਆਪਣੀਆਂ, ਇਹਨਾਂ ਆਪਾਂ ਦਾਣਾ ਭਿਓਈਏ। ਥੱਲੇ ਦੇਖੋ ਕਿੰਨਾ ਚਿੱਕੜ ਕਰਤਾ ਇਹਨਾਂ ਨੇ ਅੱਜ ਨਾ, ਇੰਨਾ ਸੋਹਣਾ ਸੁੰਬਰਿਆ, ਦੇਖੋ ਕਿੰਨਾ ਸਾਫ਼ ਸਾਫ਼ ਪਿਆ ਥੱਲੋਂ, ਐ ਪੈਰ ਪੂਰਾ ਰਗੜ ਕੇ।
ਜਿਹੜਾ ਨਾ ਆਪ ਕੰਮ ਕਰਕੇ ਸਕੂਨ ਮਿਲਦਾ ਮਨ ਨੂੰ, ਉਹ ਕਰਾ ਕੇ ਨਹੀਂ ਮਿਲਦਾ। ਗੱਲ ਕਰ ਬਟ ਕਰਾਉਣਾ ਪੈਂਦਾ। ਪਤਾ ਕੀ, ਆਪਾਂ ਇਕੱਲੇ ਜਾਣੇ ਆ ਬਾਹਰ ਅੰਦਰ, ਦੁੱਖ ਸੁੱਖ, ਘਰ ਦੇ ਕੰਮ ਧੰਦੇ, ਕਬੀਲਦਾਰੀਆਂ, ਹਰ ਕਿਤੇ ਆਪਾਂ ਨੂੰ ਜਾਣਾ ਪੈਂਦਾ ਗਾ, ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਇਸ ਕਰਕੇ ਆਪਾਂ ਨੂੰ ਇੱਕ ਹੈਲਪਰ ਭੈਣ ਰੱਖਣੀ ਪੈਂਦੀ ਹੈ ਕੰਮ ਵਾਲੀ। ਤੇ ਇੱਕ ਨਾ ਮੈਨੂੰ ਸਰਵਾਈਕਲ ਆ ਵੀ ਆਪਣੇ ਗਰਦਨ ਤੇ ਵਜਨ ਨਹੀਂ ਆਪਾਂ ਚੱਕ ਸਕਦੇ, ਉਂਝ ਆਪਾਂ ਸਾਰਾ ਕੰਮ ਦੂਸਰਾ ਕਰੀ ਜਾਂਦੇ ਹਾਂ। ਤੇ ਗੋਹਾ ਚੱਕ ਕੇ ਤਾਂ ਆਪਾਂ ਇੱਥੇ ਨੇੜੇ ਹੀ ਸੁੱਟਣਾ ਹੁੰਦਾ, ਇਸ ਕਰਕੇ ਫਿਰ ਤੰਗ ਹੁੰਦੇ ਆ, ਔਖਾ ਹੁੰਦਾ, ਚੱਕਿਆ ਨਹੀਂ ਜਾਂਦਾ ਆਪਾਂ ਤੋਂ। ਫਿਰ ਤਾਂ ਲਾਉਣੀ ਪੈਂਦੀ ਹੈ। ਇਹਨਾਂ ਦੇ ਕੀ ਕੰਮ ਹੁੰਦੇ ਨੇ, ਵੇਲੇ ਦੇ ਕੰਮ ਕਹਿੰਦੇ ਕਿ ਵੇਲੇ ਦੀਆਂ ਟੱਕਰਾਂ। ਅੱਜ ਸਾਰਾ ਦਿਨ ਨਾ ਤਾਂ ਫੋਨ ਕਰੇ, ਨਾ ਆਪਾਂ ਨੂੰ ਦੱਸੇ ਉਹ ਵੀ ਮੈਂ ਆਉਂਗੀ ਜਾਂ ਮੈਂ ਆਉਂਦੀ ਨਹੀਂ ਹੈਗੀ ਅੱਜ। ਅੱਜ ਨਾ ਫਿਰ ਦੇਖ ਲਓ ਤੁਸੀਂ, ਸਾਰਾ ਦਿਨ ਲੰਘ ਗਿਆ ਮੇਰਾ, ਦੋ ਢਾਈ ਵੱਜ ਗਏ ਮੈਨੂੰ ਕੰਮ ਕਰਦੀ ਨੂੰ। ਦੋ ਵਜੇ ਤਾਂ ਮੈਂ ਕੱਪੜੇ ਧੋ ਕੇ ਹਟੀ, ਮਸ਼ੀਨ 'ਚ ਪਾਏ ਬਸ ਸਵੇਰ ਦੇ। ਦੇਖ ਲਓ ਹੁਣ ਮੇਰਾ ਕੰਮ ਅੱਜ ਸਵੇਰ ਦਾ ਹੈ ਜਾਂ ਉਲਝਿਆ, ਹਜੇ ਤੱਕ ਲੋਟ ਨਹੀਂ ਆਇਆ। ਹੁਣ ਮੈਂ ਮੱਝਾਂ ਦਾ ਦਾਣਾ ਭਿਉਂ ਕੇ ਆਉਂਦੀ ਹਾਂ। ਦੇਖੋ ਇੱਧਰ ਅੱਗ ਪਾਉਣੀ ਆ ਹਾਰੇ 'ਚ, ਉਧਰ ਸਬਜ਼ੀ ਕੱਟ ਰੱਖੀ ਆ, ਸਬਜ਼ੀ ਧਰਦੀ ਆ। ਫਿਰ ਤੁਹਾਨੂੰ ਦਿਖਾਉਂਦੀ ਮੈਂ ਤਾਰ ਤੇ ਕੱਪੜੇ। ਦੇਖੋ ਜਿੰਨੇ ਸਾਰੇ ਤਾਰ ਤੇ ਕੱਪੜੇ ਨੇ ਉਹ ਸਾਰੇ ਸਾਂਭਣੇ ਨੇ, ਟਿਕਾਣੇ ਤੇ ਲਾਉਣੇ ਨੇਗੇ ਵੀ ਆਪਾਂ ਨੇ ਸਾਰੇ ਟੰਗਣ ਨਾਲ ਟੰਗਣੇ ਨੇ। ਜਰਾਬਾਂ ਜਰੂਬਾਂ ਸਾਰੀਆਂ ਆਪਾਂ ਦਰਾਜ 'ਚ ਰੱਖਣੀਆਂ ਨੇ ਤੈਅ ਮਾਰ ਕੇ। ਦੇਖੋ ਤੁਸੀਂ ਕੱਪੜੇ ਦੇਖੋ, ਇੰਨੇ ਸਾਰੇ ਅੱਜ ਨਾ ਕੱਪੜੇ ਹੋ ਗਏ ਧੋਣ ਵਾਲੇ ਆਪਾਂ ਨੂੰ, ਕਿਉਂ ਕੱਲ੍ਹ ਨਹੀਂ ਸੀ ਧੋਤੇ, ਸਾਰੇ ਕੱਪੜੇ ਧੋਤੇ ਆਪਾਂ ਨੇ। ਚਲੋ ਜੀ ਆਪਾਂ ਨਾ ਸਬਜ਼ੀ ਧਰਦੇ, ਸਬਜ਼ੀ ਆਪਾਂ ਨੇ ਕੱਟਤੀ, ਸਬਜ਼ੀ ਆਪਾਂ ਨੇ ਕੱਟਤੀ। ਪਹਿਲਾਂ ਲਸਣ ਪਿਆਜ਼ ਆਪਾਂ ਅਦਰਕ ਚੀਰਦੇ ਹਾਂ। ਇਹ ਹੈਗੇ ਜੀ ਪੱਤ ਗੋਭੀ ਤੇ ਆਲੂ, ਹਰੇ ਮਟਰ। ਆ ਲੈਂਦੀ ਆਪਣੀ ਗੋਭੀ, ਗੋਭੀ ਬਣਾਵਾਂਗੇ ਆਪਾਂ ਕੱਲ੍ਹ ਨੂੰ ਇਹ ਫੁੱਲ ਗੋਭੀ। ਆਹ ਵਾਲਾ ਧਨੀਆ, ਇਹਨੂੰ ਨਾ ਆਪਾਂ ਲਿਫਾਫੇ 'ਚ ਪਾ ਕੇ ਰੱਖਦੇ ਹਾਂ, ਫਿਰ ਇਹ ਦੋ ਤਿੰਨ ਦਿਨ ਪੈ ਜਾਂਦਾ ਹੈਗਾ। ਇੱਕ ਸੰਤਰਾ ਇੱਥੇ ਪਿਆ ਹੀ ਰੁਲੀ ਜਾਊਗਾ। ਅਮਰੂਦ ਪਏ ਨੇ, ਖਾ ਲਿਆ ਕਿਸੇ ਨੇ ਖਾ ਲਿਆ, ਨਹੀਂ ਪਤਾ ਨਾ ਖਾਵੇ ਕੋਈ। ਆਹ ਕੱਖ ਲੈ ਲਾ ਕੇ ਮੈਂ ਨਹੀਂ ਦੇ ਕੱਟੀ। ਅੱਜ ਮਿੱਟੀ ਭਿਉਣੀ ਪਊਗੀ, ਨਹੀਂ ਕਰਾ ਜਾਣਾ। ਤੇ ਆਪਾਂ ਨਾ ਦਾਣਾ ਭਿਉਂਦੀਏ, ਫਿਰ ਆਪਾਂ ਸਬਜ਼ੀ ਧਰਦੇ ਹਾਂ। ਆਪਾਂ ਖੇਲ ਤੇ ਧਰ ਕੇ ਭਿਉਂ ਦਿੰਦੇ ਹਾਂ।
ਆ ਮੱਝ ਨੂੰ ਤਾਂ ਨਾ ਆਪਾਂ ਭਿਉਂਵਾਂਗੇ, ਜਿਹੜੀ ਆਪਣੀਆਂ ਸੂਈਆਂ ਸੂਈ ਦੁੱਧ ਦਿੰਦੀਆਂ ਨੇ ਦੋਨਾਂ ਨੂੰ। ਲੇਟੀ ਆ, ਇਹ 'ਚ ਪਕੌੜੀਆਂ ਵਾਲੀ ਫੀਡ ਆ ਤੇ ਵਿੱਚ ਨਾ ਸਰੋਂ ਦੀ ਖਲ ਪਾਈ ਆ। ਇਹ ਦੇਖੋ, ਇਹ 'ਚ ਆਪਾਂ ਕੱਲੀ ਸਰੋਂ ਤੇ ਕੱਲੀ ਆਪਾਂ ਲੇਟੀ ਪਾਉਣੀ, ਇਹ 'ਚ ਆਪਾਂ ਦਵਾਈ ਪਾਵਾਂਗੇ। ਥੋੜੀ ਜਿਹੀ ਰਹਿ ਗਈ, ਇਹਨੂੰ ਥੋੜੀ ਜਿਹੀ ਲੇਟੀ ਭਿਉਣੇ, ਖਾਂਦੀ ਨਹੀਂ ਨਾ ਹੈਗੀ, ਫਿਰ ਇਹ ਸਮੈਲ ਹੀ ਇਹਦੇ ਵਿੱਚ। ਇਹਨੇ ਧਾਰ ਦਾ ਟਾਈਮ ਹੋ ਜੂ, ਲੇਟੀ ਭਿੱਜ ਜੂਗਾ। ਅੱਜ ਆਪਾਂ ਤਾਂ ਰਿੰਨੀ ਨਹੀਂ ਗਈ ਲੇਟੀ, ਹੁਣ ਭਿਉਂ ਕੇ ਪਾ ਦਿੰਦੇ ਹਾਂ। ਤਾਂ ਪੰਦਰਾਂ ਅਠਾਰਾਂ ਦਿਨ ਹੋ ਗਏ ਆਪਣੀ ਮੱਝ ਸੂਈ ਨੂੰ, ਆਪਾਂ ਵਧੀਆ ਗੁੜ ਵਾਲ ਕੇ ਪਾਤਾ, ਕਾਫੀ ਦਿਨ ਪਾਉਂਦੇ ਰਹੇ ਹਾਂ। ਹੁਣ ਅੱਜ ਨਹੀਂ, ਅੱਜ ਹੁਣ ਆਪਾਂ ਧਰਦੇ ਹਾਂ ਬਸ ਬੱਕਲੀਆਂ। ਆਹ ਬੰਦ ਕਰ ਦੋ। ਹਾਂ, ਇੰਨੇ ਚਿਰ ਚ ਆਪਣੀ ਨਾ ਲੇਟੀ ਭਿੱਜ ਜੂਗੀ, ਉਹਨਾਂ ਚਿਰ ਚ ਆਪਾਂ ਸਬਜ਼ੀ ਧਰੇ ਆਉਣੇ ਆ, ਨਾਲੇ ਆਪਾਂ ਆਟਾ ਗੁੰਨੇ ਆਉਣੇ ਆ, ਫਿਰ ਆਪਾਂ ਚੋਣੇ ਆ ਧਾਰਾਂ ਕੇ। ਚਲੋ ਚਲੋ, ਲੇਟੀ ਆਪਾਂ ਨੇ ਭਿਉਂਤੀ। ਚਲੋ ਹੁਣ ਆਪਾਂ ਨਾ ਸਬਜ਼ੀ ਧਰ ਦਈਏ। ਸਬਜ਼ੀ ਆਪਣੀ ਬਣ ਗਈ, ਬਸ ਥੋੜਾ ਜਿਹਾ ਸੇਕ ਹੋਰ ਲੱਗੂਗਾ ਜੀ, ਦੇਖੋ। ਤੇ ਇੱਧਰ ਨਾ ਆਪਾਂ ਗੈਸ ਨਾ ਆਪਾਂ ਸਿਮ ਤੇ ਕਰ ਦਿੰਨੇ ਆ, ਥੋੜਾ ਸੇਕ ਲੱਗ ਜੂ, ਮਟਰ ਨਾ ਕੱਚੇ ਰਹਿ ਜਾਣ। ਤੇ ਇੱਧਰ ਆਪਾਂ ਗੁੰਨ ਦਿੰਦੇ ਆਟਾ, ਫਿਰ ਆਪਾਂ ਚੱਲਾਂਗੇ ਧਾਰਾਂ ਬੰਨੀ। ਉਧਰ ਹੱਥ ਨੇ, ਉਧਰ ਸਵੇਰੇ ਨਾ ਇੰਨੀ ਭੱਜੋ ਭੱਜ ਰਹਿੰਦੇ ਆ ਕੰਮਾਂ ਦੀ, ਭੱਜ ਦੌੜ। ਹੁਣ ਆਟਾ ਗੁੰਨ ਕੇ ਆਪਾਂ ਬਾਬੇ ਦਾ ਦੁੱਧ ਪਾਤਾ ਡਾਲੀ ਵਾਲੇ ਦਾ, ਹੁਣ ਲੈ ਕੇ ਡਾਲੀ ਵਗ ਜੂ ਬਾਬਾ ਵੀ। ਆਪਾਂ ਫਿਰ ਰੋਟੀ ਉਸ ਤੋਂ ਬਾਅਦ ਦੁੱਧ ਬਾਅਦ ਸਾਂਭ ਕੇ ਨਾ ਧਾਰਾਂ ਚੋ ਕੇ ਫਿਰ ਆਪਾਂ ਰੋਟੀ ਲੱਗਾਂਗੇ। ਰੋਟੀ ਕਿਉਂ ਬਣਾਉਣੇ ਆਪਾਂ ਨਾਲ ਦੀ ਨਾਲ, ਜਦੋਂ ਖਾਣੀ ਹੁੰਦੀ ਉਹਦੀ ਖਾਈ ਜਾਂਦੇ ਨੇ, ਨਾਲ ਦੀ ਨਾਲ ਆਪਾਂ ਬਣਾਈ ਜਾਂਦੇ ਹਾਂ। ਆਟਾ ਆਪਾਂ ਗੁੰਨਦੀਏ, ਆਟਾ ਗੁੰਨ ਕੇ ਆਪਾਂ ਕੱਪੜੇ ਲਾ ਦਈਏ ਤਾਰ ਤੋਂ। ਪਹਿਲਾਂ ਆਪਾਂ ਧਾਰਾਂ ਚੋ ਕੇ ਲਿਆਉਣੀ, ਧਾਰਾਂ ਦਾ ਕੰਮ ਨਿਬੇੜਦੇ ਹਾਂ। ਲਈ ਆਪਾਂ ਨਾ ਰੋਟੀ ਬਣਾਉਣ ਲੱਗਦੇ ਹਾਂ। ਆਪਾਂ ਦੁੱਧ ਧਾਰਾਂ ਚੋਲੇ, ਦੁੱਧ ਵਾ ਸਾਂਭਤਾ ਆਪਾਂ ਨੇ, ਡੈਰੀ ਵਾਲਾ ਡੈਰੀ ਚ ਪਹੁੰਚਾਤਾ। ਤੂੰ ਦਮ ਚੜ ਗਿਆ, ਭੱਜੋ ਭੱਜ ਭੱਜੋ ਭੱਜ, ਇੱਧਰ ਸਵੇਰੇ ਉੱਧਰ ਸ਼ਾਮ ਨੂੰ, ਦੋ ਕੁ ਮਿੰਟ ਦਮ ਲੈਂਦੇ ਹਾਂ। ਤੇ ਹਜੇ ਆਈ ਨਹੀਂ ਹੈਗੇ, ਨਾਲ ਦੀ ਨਾਲ ਆਪਾਂ ਰੋਟੀ ਬਣਾ ਲਾਂਗੇ, ਨਾਲ ਦੀ ਨਾਲ ਖਾਈ ਜਾਣਗੇ। ਤੇ ਹਨੇਰਾ ਹੋ ਗਿਆ ਬਾਹਰ, ਸਾਢੇ ਛੇ ਹੋ ਗਈ, ਸਾਢੇ ਛੇ ਹੁਣ ਤਾਂ ਅੱਗੇ ਤਾਂ ਛੇ ਵਜੇ ਹਨੇਰਾ ਹੋ ਜਾਂਦਾ, ਹੁਣ ਅੱਧੇ ਘੰਟੇ ਦਾ ਫਰਕ ਪੈ ਗਿਆ ਜੀ, ਪੱਚੀ ਕੁ ਮਿੰਟਾਂ ਦਾ।
ਤੇ ਹੁਣ ਆਪਾਂ ਨਾ ਰੋਟੀ ਲਾਉਣ ਲੱਗਦੇ ਹਾਂ। ਇੱਕ ਅੱਜ ਸਵੇਰੇ ਕੰਮ ਵਾਲੀ ਆਉਣ ਕਰਕੇ ਨਾ ਜਮੀ ਥੱਕ ਗਿਆ, ਠੰਡ ਰਹਿੰਦੀ, ਹੱਥ ਠਰ ਗਏ। ਭਾਂਡੇ ਭੁੰਡੇ ਧੋ ਕੇ ਹਟਿਆ, ਬਾਲਟੀਆਂ ਬੁਲਟੀਆਂ ਦੁੱਧ ਵਾਲੀਆਂ, ਤੇ ਮੈਂ ਚਲੋ ਨਾ ਆਪਾਂ ਰੋਟੀ ਲਾ ਲਈਏ। ਤੇ ਇੱਕ ਜ਼ਿੰਮੇਵਾਰੀ ਆਪਣੀ ਨਾ ਔਰਤ ਦੀ ਕਿੰਨੀ ਜ਼ਿੰਮੇਵਾਰੀ ਹੁੰਦੀ ਹੈ, ਸਵੇਰ ਤੋਂ ਸਟਾਰਟ ਹੋ ਜਾਂਦੀ ਹੈ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ, ਸਾਢੇ ਸੱਤ, ਅੱਠ ਵੱਜ ਜਾਂਦੇ ਨੇ ਕੰਮ ਕਰਦਿਆਂ ਨੂੰ ਆਪਾਂ ਨੂੰ। ਫਿਰ ਪਿੱਛੋਂ ਨਾ ਅੱਧਾ ਘੰਟਾ ਉਵੇਂ ਲੱਗ ਜਾਂਦਾ ਛੋਟੀ ਛੋਟੀ ਚੀਜ਼ਾਂ ਅੰਦਰ ਚੱਕਣ ਧਰਨ। ਇੱਕ ਸਾਡੇ ਕੁੱਤਾ ਗਾ, ਉਹ ਨਾ ਜੇ ਕੋਈ ਚੀਜ਼ ਸਾਡੀ ਬਾਹਰੇ ਰਹਿ ਜੇ ਸਾਰੀ ਤੋੜ ਮਰੋੜ ਦਿੰਦਾ। ਸਾਰੀ ਸਾਨੂੰ ਚੀਜ਼ ਨਾ ਧਿਆਨ ਨਾਲ ਸਾਰਾ ਕੁਝ ਅੰਦਰ ਰੱਖ ਕੇ ਰੱਖ ਕੇ ਪੈਣਾ ਪੈਂਦਾ ਜੀ ਸਾਨੂੰ। ਉਹਦੇ ਝਾੜੂ ਅੰਦਰ ਸੁੰਬਰਨ ਵਾਲੇ, ਬਾਹਰਲਾ ਝਾੜੂ ਤੇ ਉਧਰ ਬਾਥਰੂਮ ਵਾਲੇ ਰੜਕੇ ਸਾਰੇ ਸਾਂਭਣੇ ਪੈਂਦੇ ਨੇ। ਜਿਵੇਂ ਤੋੜ ਦਿੰਦਾ, ਤੀਲ ਤੀਲ ਕਰ ਦਿੰਦਾ ਜੀ ਰੜਕਿਆਂ ਦੀ। ਤੇ ਕੋਈ ਫਲੱਸ਼ ਵਾਲਾ ਬਾਹਰ ਖੁੱਲ੍ਹਾ ਰਹਿ ਜਾਓ, ਬਾਲਟੀ ਤੋੜ ਦਿੰਦਾ ਜੀ, ਬਾਥਰੂਮ ਦਾ ਰਹਿ ਜਾਓ, ਡੱਬਾ ਭੰਨ ਦਿੰਦਾ, ਸਾਰੀ ਚੀਜ਼ਾਂ ਤੋੜ ਭੰਨ ਕਰ ਦਿੰਦਾ ਜੇ ਕੋਈ ਚੀਜ਼ ਬਾਹਰ ਰਹਿ ਜੇ। ਸਾਰਾ ਕੁਝ ਦੇਖਣਾ ਪੈਂਦਾ ਗੌਰ ਨਾਲ ਵੀ ਕੋਈ ਚੀਜ਼ ਬਾਹਰ ਹੀ ਤਾਂ ਨਹੀਂ ਰਹਿ ਗਈ, ਅੰਦਰ ਰੱਖੀਏ ਸਾਰਾ ਕੁਝ। ਹਲੇ ਬੰਨਿਆ ਵਾ, ਹੁਣ ਆਪਾਂ ਪੈਣ ਵੇਲੇ ਖੋਲਦੇ ਹਾਂ ਉਹਨੂੰ। ਦਿਨੇ ਸਾਰਾ ਦਿਨ ਬੰਨ੍ਹ ਕੇ ਰੱਖਦੇ, ਰਾਤ ਨੂੰ ਖੁੱਲ੍ਹਾ ਰਹਿੰਦਾ ਜੀ ਉਹ। ਚਾਹੇ ਥੋੜ੍ਹੀ ਫਿਰ ਉਹ ਕੋਈ ਕੋਈ ਵੀ ਕਿਸੇ ਨੂੰ ਨਹੀਂ ਅੰਦਰ ਵੜਨ ਦਿੰਦੇ, ਬੜਾ ਭੈੜਾ ਗਾ ਕੁੱਤਾ ਸਾਡਾ। ਤੇ ਚਲੋ ਜੀ ਆਪਾਂ ਨਾ ਰੋਟੀ ਲਾਉਣੇ ਆ। ਇਹ ਸੀ ਆਪਣੀ ਜ਼ਿੰਮੇਵਾਰੀ ਕੰਮ ਧੰਦੇ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।